ਚੰਡੀਗੜ੍ਹ ਲੋਕ ਸਭਾ ਦੀ ਸੀਟ ਜਿਹੜੀ ਆ ਮਨੀਸ਼ ਤਿਵਾੜੀ ਜੀ ਨੇ ਜਿੱਤ ਲਈ ਆ, congress ਨੇ ਜਿੱਤ ਪ੍ਰਾਪਤ ਕੀਤੀ ਆ। ਔਰ ਪਿਛਲੇ ਦੋ ਲੋਕ ਸਭਾ ਅ, ਚੁਣਾਵਾਂ ਵਿੱਚ ਜਦ ਕਿ bjp ਇਹ ਸੀਟ ਜਿੱਤਦੀ ਆ ਰਹੀ ਸੀ, ਪਰ ਇਸ ਵਾਰੀ congress ਨੇ ਜਿੱਤ ਪ੍ਰਾਪਤ ਕੀਤੀ ਹੈ। ਸਾਡੇ ਨਾਲ ਚੰਡੀਗੜ੍ਹ congress ਦੇ ਪ੍ਰੈਜ਼ੀਡੈਂਟ ਐਚ ਐਸ ਲੱਕੀ ਸਾਹਿਬ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਚੰਡੀਗੜ੍ਹ ਦੀ ਜਿਹੜੀ ਸੀਟ ਹੈ congress ਦੀ ਝੋਲੀ ਵਿੱਚ ਇੱਕ ਵਾਰੀ ਫੇਰ ਆਈ ਹੈ।
ਪਹਿਲੇ ਤਾਂ ਤੁਹਾਡੇ ਚੈਨਲ ਨੂੰ ਵੀ ਵਧਾਈ, ਜਿਹਨੇ ਬੜੀ ਐਕਸਟੈਂਸਿਵ ਕਵਰੇਜ ਜਿਹੜੀ ਹੈ ਇਸ ਲੋਕ ਸਭਾ ਚੋਣਾਂ ਦੀ ਕੀਤੀ ਆ ਔਰ ਸੱਚ ਨੂੰ ਸੱਚ ਦੇ ਰੂਪ ਵਿੱਚ ਦਿਖਾਇਆ ਔਰ ਬਿਨਾਂ ਕਿਸੇ ਭੇਦਭਾਵ ਦੇ ਸਾਰੀ ਪਾਰਟੀਆਂ ਦਾ ਪ੍ਰਚਾਰ ਤੁਸੀਂ ਪੂਰੇ ਤਰੀਕੇ ਨਾਲ ਦਿਖਾਇਆ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਚੰਡੀਗੜ੍ਹ ਦੇ ਵਿੱਚ ਜਿੱਤਣ ਦੀ, ਸਾਨੂੰ ਜਿੱਤਣ ਦਾ ਮੌਕਾ ਨਹੀਂ ਮਿਲਿਆ, ਸੇਵਾ ਦਾ ਮੌਕਾ ਮਿਲਿਆ ਔਰ ਅਸੀਂ ਚੰਡੀਗੜ੍ਹ ਦੇ ਲੋਕਾਂ ਦੀ ਸੇਵਾ ਕਰਾਂਗੇ। ਅੱਜ ਦੂਸਰਾ ਦਿਨ ਹੈ, ਕੱਲ ਜਿੱਤ ਹੋਈ ਸੀ, ਅੱਜ ਦੂਸਰਾ ਦਿਨ ਹੈ, ਲੋਕਾਂ 'ਚ ਉਤਸ਼ਾਹ ਹੈ, ਜਸ਼ਨ ਮਨਾ ਲਿਆ। ਕੱਲ ਤੋਂ ਲੋਕਾਂ ਦੇ ਕੰਮਾਂ ਦੇ ਵਿੱਚ ਲੱਗ ਜਾਵਾਂਗੇ। ਪ੍ਰੈਸ ਕਾਨਫਰੰਸ ਕਰਕੇ ਆਪਣਾ ਇੱਕ ਰੋਡ ਮੈਪ ਦੱਸਾਂਗੇ, ਨਾਲ ਦੇ ਨਾਲ ਲੋਕਾਂ ਦੇ ਵਿੱਚ ਪਹੁੰਚ ਕੇ ਉਹਨਾਂ ਦੀ ਦੁੱਖ ਤਕਲੀਫਾਂ ਦੂਰ ਕਰਨ ਦੀ ਕੱਲ ਤੋਂ ਹੀ ਕੋਸ਼ਿਸ਼ ਸ਼ੁਰੂ ਕਰ ਦਾਂਗੇ। ਔਰ ਮੈਂ ਅੱਜ ਸਾਰੇ ਚੰਡੀਗੜ੍ਹ ਦੇ congress ਦੇ ਕਾਰਜਕਰਤਾਂ ਦਾ, ਆਮ ਆਦਮੀ ਪਾਰਟੀ ਦੇ ਸਾਥੀਆਂ ਦਾ, ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ ਹੈ, ਲੀਡਰ ਸਾਹਿਬਾਨ ਹੈ, ਸਾਡੇ ਸਮਾਜਵਾਦੀ ਪਾਰਟੀ ਦੇ ਸਾਥੀ ਨੇ, ਲੈਫਟਿਸਟ ਨੇ, ਹੋਰ ਛੋਟੀ ਪਾਰਟੀਆਂ, ਜਿੰਨੇ ਵੀ ਚੰਡੀਗੜ੍ਹ ਦੇ ਵੋਟਰਸ ਨੇ, ਰੈਜ਼ੀਡੈਂਟਸ ਨੇ, ਸਭ ਦਾ ਅੱਜ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਸਾਡੇ ਤੇ ਮਿਹਰ ਭਰਾ ਹੱਥ ਰੱਖਿਆ, ਅਸੀਂ ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗੇ। ਅਸੀਂ ਤੁਹਾਡੇ ਵਿਸ਼ਵਾਸ ਤੇ ਪੂਰੇ ਖਰੇ ਉਤਰਾਂਗੇ ਔਰ ਚੰਡੀਗੜ੍ਹ ਦੇ ਲੋਕਾਂ ਦੇ ਜਿਹੜੇ ਦੁੱਖ ਤਕਲੀਫਾਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਅ, ਲੱਕੀ ਸਾਹਿਬ, ਕੀ ਲੱਗਦਾ ਕੀ ਹੈ, ਮੈਂ ਲੋਕਾਂ ਦਾ ਇੱਕ ਵਾਰੀ ਫੇਰ ਜਿਹੜਾ ਮੈਸੇਜ, ਮਤਲਬ ਕਿ ਕੀ ਨਜ਼ਰ ਆਇਆ ਤੁਹਾਨੂੰ ਇਸ ਲੋਕ ਸਭਾ ਚੁਣਾਵ 'ਚ?
Message is loud and clear, Modi ji ਜਾ ਰਹੇ ਹੈ, ਇੰਡੀਆ ਵਾਲੇ ਆ ਰਹੇ ਹੈ।
ਇਸ ਦੇ ਪਿੱਛੇ ਕੀ ਆਧਾਰ ਕੀ ਦਿੰਦੇ ਹੋ ਵੀ ਹਾਂ ਜੀ ਮ- ਮੋਦੀ ਜੀ ਜਾ ਰਹੇ ਨੇ?
ਜਿਹੜੇ ਕੱਲ ਤੱਕ ਚਾਰ ਸੌ ਪਾਰ ਦੀ ਗੱਲਾਂ ਕਰਦੇ ਸੀਗੇ, ਅੱਜ ਤਿੰਨ ਸੌ ਤੇ ਵੀ ਪਹੁੰਚਣ ਨੂੰ ਸਟਰਗਲ ਕਰ ਰਹੇ ਨੇ।
ਜੀ
ਪੂਰਾ ਅਲਾਈਅੰਸ ਉਹਨਾਂ ਦਾ ਦੋ ਸੌ ਨੱਬੇ ਨੱਬੇ ਤੇ ਖੜਿਆ ਹੈ, ਉਹਦੇ 'ਚ ਦੋ ਸੌ ਬਹੱਤਰ ਦੀ ਮੈਜੋਰਟੀ ਚਾਹੀਦੀ ਹੈ।
ਜੀ ਜੀ
ਉਹਨਾਂ ਦੀ ਆਪ ਦੀਆਂ ਦੋ ਸੌ ਮੇਰੇ ਖਿਆਲ ਪੈਂਤੀ ਕੇ ਚਾਲੀ ਸੀਟਾਂ ਨੇ, ਬੱਤੀ ਸ਼ਾਰਟ ਆਫ ਮੈਜੋਰਟੀ, ਬੱਤੀ short of majority, though they are the largest party.
ਜੀ
ਪਰ ਕੀ ਭਰੋਸਾ ਉਹ ਅਲਾਈਅੰਸ ਦੇ ਜਿਹੜੇ ਪਾਰਟਨਰਸ ਹੈ, ਜੋ ਕਦੇ ਇੱਧਰ ਕਦੇ ਉੱਧਰ, ਕੱਲ ਨੂੰ ਕਿਆ ਸਾਡਾ ਸਪੋਰਟ ਨਹੀਂ ਕਰਨਗੇ? ਇਸ ਕਰਕੇ ਨਿਤਿਸ਼ ਜੀ ਔਰ ਚੰਦਰਬਾਬੂ ਨਾਇਡੂ ਜੀ, ਜਿਹੜੇ ਪਹਿਲੇ ਵੀ ਆਪੋਜੀਸ਼ਨ ਦਾ ਹਿੱਸਾ ਰਹੇ ਨੇ ਕਿਸੇ ਟਾਈਮ, ਉਹ ਸਾਰੇ, ਤਾਂ ਹੀ ਤਾਂ ਮੈਂ ਕਹਿ ਰਿਹਾ ਮੋਦੀ ਜੀ ਜਾ ਰਹੇ ਨੇ, ਇੰਡੀਆ ਅਲਾਈਅੰਸ ਵਾਲੇ ਆ ਰਹੇ ਨੇ। ਦੇਖੋ ਦੇਖੋ, ਉਹ ਕਹਤੇ मैदान जंग में होता है क्या, आगे आगे देखिए होता है क्या।
ਅ, ਅ, ਲੱਕੀ ਜੀ, ਜਿਹੜੀ ਆ ਸੀਟ ਜਿੱਤੀ ਹੈ, ਇਸ ਦੇ ਨਾਲ ਆਪਾਂ ਨੂੰ ਕਾਰਪੋਰੇਸ਼ਨ 'ਚ ਵੀ ਕੋਈ ਫਰਕ ਪਏਗਾ?
ਬਿਲਕੁਲ, ਐਤਕੀ ਵਾਰੀ ਤਾਂ ਸਾਡੇ ਇੱਕੀ ਕਾਉਂਸਲਰ ਹੋ ਗਏ ਹੁਣ ਮਨੀਸ਼ ਜੀ ਦੇ ਜਿੱਤਣ ਤੋਂ ਬਾਅਦ ਵੀਹ ਸਾਡੇ ਜਿੱਤੇ ਹੋਏ ਕਾਉਂਸਲਰ ਹੈ ਔਰ ਇੱਕੀਵੇਂ ਮਨੀਸ਼ ਜੀ ਹੋ ਗਏ।
ਜੀ।
ਅਗਲੇ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਲਿਖ ਲਓ, ਪੈਂਤੀ ਦੀ ਪੈਂਤੀ ਸੀਟਾਂ ਤੇ ਇੱਕ ਐਮਪੀ ਦੀ ਸੀਟ, ਛੱਤੀ ਸਾਡੀਆਂ ਹੋਣਗੀਆਂ। ਔਰ ਜਿਹੜੇ congress ਮੁਕਤ ਭਾਰਤ ਦੀ ਗੱਲ ਕਰਦੇ ਨੇ, ਉਹ ਲੱਭਿਆ ਨਹੀਂ ਲੱਭਣੇ।
ਚਲੋ, thank you.
Thank you ਜੀ।
ਇਹ ਸੀਗੇ ਐਚ ਐਸ Lucky ਸਾਹਿਬ, ਜਿਨ੍ਹਾਂ ਦਾ ਕਹਿਣਾ ਹੈ ਕਿ ਕਾ- ਇਹ ਜਿਹੜੀ ਐਮਪੀ ਦੀ ਸੀਟ ਤਾਂ ਅਸੀਂ ਜਿੱਤੀ ਲਿੱਤੀ ਆ, ਹੁਣ ਆਉਣ ਵਾਲੇ ਕਾਰਪੋਰੇਸ਼ਨ ਦੇ ਇਲੈਕਸ਼ਨ ਵਿੱਚ ਵੀ ਪੈਂਤੀ ਤੇ ਪੈਂਤੀ ਸੀਟਾਂ ਜਿਹੜੀਆਂ ਇੰਡੀਆ ਗਠਬੰਧਨ ਜਿੱਤੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।